ਇਹ BJP ਦੀ ਸਰਕਾਰ ਪੰਜਾਬ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ, ਨਹੀਂ ਬਣਨ ਦਿੱਤੀ ਜਾਏਗੀ BJP BJP ਦੀ ਸਰਕਾਰ। ਪ੍ਰਨੀਤ ਕੌਰ ਦੀ ਸ਼ਾਇਦ ਇਸ ਵਾਰੀ ਜ਼ਮਾਨਤ ਵੀ ਜ਼ਬਤ ਹੋ ਜਾਵੇ।
Maharani Preneet Kaur ਤੇ ਲਗਾ ਉਹ ਚਾਰ ਵਾਰ ਜਿਹੜੇ ਐਮਪੀ ਵੀ ਰਹੇ ਨੇ, ਕੀ ਗੱਲ ਉਹਨਾਂ ਦੇ ਕੰਮਕਾਰ ਤੋਂ ਨਹੀਂ ਤੁਸੀਂ ਸੰਤੁਸ਼ਟ ਹੋਏ?
BJP ਤਾਂ ਹੁਣ ਆਏ ਨੇ ਨਾ, ਉਹ ਜਿੱਤ ਕੇ ਤਾਂ ਕਾਂਗਰਸ ਬੰਨੀਓ ਗਏ ਸੀ, ਵਿਰੋਧੀ ਧਿਰ ਵਿੱਚ ਬੈਠੇ ਸੀ, ਉਹਨਾਂ ਨੇ ਇੱਕ ਵੀ ਮਾਮਲਾ ਜਿਹੜਾ ਲੋਕਾਂ ਦਾ ਉਠਾਇਆ ਨਹੀਂ। ਅਸੀਂ ਕਮਿਊਨਿਸਟ ਪਾਰਟੀ ਵਾਲੇ ਨਹੀਂ ਚਾਹੁੰਦੇ ਵੀ BJP ਦੀ ਸਰਕਾਰ ਕੇਂਦਰ ਦੇ ਵਿੱਚ ਆਵੇ, ਤਾਂ ਜੋ ਇਸ ਕੜਕਦੀ ਧੁੱਪ ਨਾਲੋਂ ਫਿਰ ਕਿਤੇ ਹੋਰ ਔਖੇ ਜਿਹੜੇ ਪੰਜ ਸਾਲ ਨੇ ਉਹ ਗੁਜ਼ਰਨ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਤੂਹੀ। ਜਿੱਥੇ ਗਰਮੀ ਲਗਾਤਾਰ ਵੱਧ ਰਹੀ ਹੈ, ਉੱਥੇ ਹੀ ਪੰਜਾਬ ਦੇ ਅੰਦਰ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਾ ਜਿਹੜਾ ਉਹ ਸਿਖਰਾਂ ਤੇ ਹੈ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਸਾਰੀਆਂ ਪਾਰਟੀਆਂ ਦੇ, ਭਾਵੇਂ ਕਾਂਗਰਸ ਹੈ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਵੱਡੇ ਆਗੂਆਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੇ ਹੱਕ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਹਲਕਾ ਨਾਭਾ ਦੇ ਅੰਦਰ ਜੇਕਰ ਗੱਲ ਕਰੀਏ, ਸੀਪੀਆਈ ਵੱਲੋਂ ਆਗੂ ਨੇ ਜਿਹੜੇ ਕਸ਼ਮੀਰ ਸਿੰਘ ਗਦਾਈਆ, ਕੜਕਦੀ ਧੁੱਪ ਦੇ ਵਿੱਚ ਤੁਸੀਂ ਜਿਹੜਾ ਹੈਗਾ ਕਿਵੇਂ ਜਿਹੜਾ ਕਿਹਦੇ ਹੱਕ 'ਚ ਚੋਣ ਪ੍ਰਚਾਰ ਕਰ ਰਹੇ ਹੋ ਗਦਾਈਆ ਸਾਹਿਬ?
ਬਾਈ ਜੀ, ਗੱਲ ਇਹ ਆ ਵੀ ਇਹ ਕੜਕਦੀ ਧੁੱਪ ਉਸ ਨਾਲੋਂ ਸਹਿਣੀ ਬਹੁਤ ਸੌਖੀ ਹੈ ਜਿਹੜੇ ਦਸ ਸਾਲ BJP ਦੇ ਸਹੇ ਨੇਗੇ, ਉਹ ਇਸ ਕੜਕਦੀ ਧੁੱਪ ਨਾਲੋਂ ਵੀ ਮਾੜੇ ਲੰਘੇ ਨੇ।
ਜੀ।
ਇਸ ਕਰਕੇ ਅਸੀਂ ਕਮਿਊਨਿਸਟ ਪਾਰਟੀ ਵਾਲੇ ਨਹੀਂ ਚਾਹੁੰਦੇ ਵੀ BJP ਦੀ ਸਰਕਾਰ ਕੇਂਦਰ ਦੇ ਵਿੱਚ ਆਵੇ, ਤਾਂ ਜੋ ਇਸ ਕੜਕਦੀ ਧੁੱਪ ਨਾਲੋਂ ਫਿਰ ਕਿਤੇ ਹੋਰ ਔਖੇ ਜਿਹੜੇ ਪੰਜ ਸਾਲ ਨੇ ਉਹ ਗੁਜ਼ਰਨ। ਇਸ ਕਰਕੇ ਅਸੀਂ Dr Dharamvir Gandhi ਜੀਆਂ ਲਈ ਪ੍ਰਚਾਰ ਕਰ ਰਹੇ ਹਾਂ। ਇਹ ਸਾਡੀਆਂ ਮਜ਼ਦੂਰ ਔਰਤਾਂ ਜਿਹੜੀਆਂ ਨੇ, ਇਹ ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ ਵੱਲੋਂ ਨੇ, ਇਹ ਵਿਦਿਆਰਥੀ ਵੀ ਨੇ ਸਾਡੇ ਨਾਲ। ਇਸ ਕਰਕੇ ਅਸੀਂ ਗਾਂਧੀ ਜੀ ਲਈ ਵੋਟ ਮੰਗ ਰਹੇ ਹਾਂ ਕਿ ਡਾਕਟਰ ਗਾਂਧੀ ਜੀ ਪਿਛਲੇ ਪੰਜ ਸਾਲਾਂ ਦਾ ਉਹਨਾਂ ਦਾ, ਐਸ ਪਿਛਲੀ ਚੋਣ ਤੋਂ ਪਿਛਲੇ 'ਚ ਉਹਨਾਂ ਦਾ ਇੱਕ ਸੀਗਾ ਪੰਜ ਸਾਲਾਂ ਦਾ ਕਾਰਜਕਾਲ, ਉਹ ਸ਼ਾਨਦਾਰ ਕਾਰਜਕਾਲ ਸੀ। ਉਹ ਪਾਰਲੀਮੈਂਟ ਦੇ ਵਿੱਚ ਸ਼ਾਨਦਾਰ ਤਰੀਕੇ ਨਾਲ ਬੋਲੇ ਵੀ, ਸ਼ਾਨਦਾਰ ਤਰੀਕੇ ਨਾਲ ਲੋਕਾਂ ਦੇ ਮੁੱਦੇ ਵੀ ਪੁੱਟ ਕੀਤੇ, ਉਠਾਏ ਤੇ ਸਾਡੇ ਇਲਾਕੇ ਦੇ ਵਿੱਚ ਕੰਮ ਵੀ ਕਰਾਏ। ਜਿਵੇਂ ਅਸੀਂ ਕਹਿ ਦਿੰਦੇ ਹਾਂ, ਰੇਲਵੇ ਲਾਈਨ ਉਹਨਾਂ ਨੇ ਆਪਣੀ ਮਿਹਨਤ ਨਾਲ ਮਤਲਬ ਫਿਰ ਕੇ ਇੱਥੇ ਪਾਸ ਕਰਾ ਕੇ ਇਹਨੂੰ ਨੇਪਰੇ ਚਾੜ੍ਹਿਆ। ਭਾਵੇਂ ਬਹੁਤ ਸਾਰੀਆਂ ਦੂਜੀਆਂ ਪਾਰਟੀਆਂ ਕਹਿੰਦੇ ਤਾਂ ਪਹਿਲਾਂ ਦੀ ਸੀ, ਪਰ ਇਹ ਖੜ੍ਹਾ ਸੀਗਾ ਕੰਮ, ਉਹਨਾਂ ਨੇ ਇਸ ਨੂੰ ਪੈਰ ਲਾਏ ਤੋਰਿਆ। ਜਿਵੇਂ ਪਾਸਪੋਰਟ ਦਫ਼ਤਰ ਆ, ਉਹ ਪਟਿਆਲੇ ਲੈ ਕੇ ਆਂਦਾ। ਜਿਵੇਂ ਖਾਸ ਕਰਕੇ ਪੇਂਡੂ ਬੱਚੇ ਪੜ੍ਹਦੇ ਨੇ, ਜਿੱਥੇ ਗਰੀਬ ਤਬਕੇ ਦੇ ਲੋਕ ਪੜ੍ਹ ਬੱਚੇ ਪੜ੍ਹਦੇ ਨੇ, ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਗਰਮ ਫਰਸ਼ ਤੇ ਬਹਿੰਦੇ ਸੀ, ਠੰਡੇ ਫਰਸ਼ ਤੇ ਬਹਿੰਦੇ ਸੀ, ਉਹਨਾਂ ਦੇ ਵਿੱਚ ਬੈਂਚ ਲੈ ਕੇ ਆਉਣ ਦਾ ਕੰਮ ਜਿਹੜਾ ਉਹ ਡਾਕਟਰ ਗਾਂਧੀ ਜੀ ਨੇ ਕਰਵਾਇਆ। ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਦੌਰਾਨ ਲੋਕਾਂ ਨੂੰ ਕਨਵਿੰਸ ਕਰਾ ਕੇ, ਲੋਕਾਂ ਦੇ ਨਾਲ ਸੰਵਾਦ ਰਚਾ ਕੇ ਇਸ ਗੱਲ ਦਾ ਫੈਸਲਾ ਕੀਤਾ ਕਿ ਜਿਹੜੇ ਪਿੰਡਾਂ ਦੀਆਂ ਸ਼ਮਸ਼ਾਨ ਘਾਟ ਨੇ ਉਹਨਾਂ ਨੂੰ ਇੱਕ ਕੀਤਾ ਜਾਵੇ, ਵੀ ਜਿਹੜੇ ਸਾਡਾ ਸਮਾਜ ਸੁਸਾਇਟੀ ਆ, ਜਾਤਾਂ ਪਾਤਾਂ ਨੇ, ਉਹ ਘੱਟੋ ਘੱਟ ਮਰ ਕੇ ਤਾਂ ਅਸੀਂ ਇੱਕ ਹੋ ਜਾਈਏ। ਬਹੁਤ ਸ਼ਾਨਦਾਰ ਕੰਮ ਕੀਤਾ ਸੀ।
ਨਹੀਂ ਗਦਾਈਆ ਸਾਹਿਬ, ਇੱਕ ਪਾਸੇ ਮਹਿਲਾ ਵਾਲੇ Maharani Preneet Kaur ਤੇ ਲਗਾ ਉਹ ਚਾਰ ਵਾਰ ਜਿਹੜੇ ਐਮਪੀ ਵੀ ਰਹੇ ਨੇ, ਕੀ ਗੱਲ ਉਹਨਾਂ ਦੇ ਕੰਮਕਾਰ ਤੋਂ ਨਹੀਂ ਤੁਸੀਂ ਸੰਤੁਸ਼ਟ ਹੋਏ?
ਉਹਨਾਂ ਦਾ ਕੰਮਕਾਰ ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਉਹਨਾਂ ਦੀ ਹਾਜ਼ਰੀ ਜਿਹੜੀ ਪਾਰਲੀਮੈਂਟ ਦੇ ਵਿੱਚ ਬਹੁਤ ਘੱਟ ਆ ਰਹੀ ਹੈ, ਤੇ ਫਿਰ ਜੇ ਕਿਤੇ ਗਏ ਨੇ, ਮੇਰੇ ਤਾਂ ਜਦੋਂ ਵੀ ਪਾਰਲੀਮੈਂਟ ਦਾ ਸੈਸ਼ਨ ਹੁੰਦਾ, ਚਾਹੇ ਸਰਦ ਰੁੱਤ ਦਾ ਸੈਸ਼ਨ ਹੈ, ਚਾਹੇ ਮੌਨਸੂਨ ਸੈਸ਼ਨ ਹੈ, ਅਸਾਂ ਮੇਰ ਮੈਂ ਜਗਿਆਸੂ ਕਿਸਮ ਦਾ ਆਦਮੀ ਹੈ, ਮੈਂ ਸੈਸ਼ਨ ਨੂੰ ਬੜੇ ਧਿਆਨ ਨਾਲ ਦੇਖਦਾ। ਉਹਨਾਂ ਦੀ ਇੱਕ ਵੀ ਵੀਡੀਓ ਜੇ ਬਣਾਈ ਹੁੰਦੀ ਲੋਕਾਂ ਦੇ ਮਸਲੇ ਚ ਦੇ ਉੱਤੇ ਉਹਨਾਂ ਨੇ ਕੋਈ ਸਵਾਲ ਕੀਤਾ ਹੁੰਦਾ, ਕਿਉਂਕਿ BJP ਤਾਂ ਹੁਣ ਆਏ ਨੇ ਨਾ, ਉਹ ਜਿੱਤ ਕੇ ਤਾਂ ਕਾਂਗਰਸ ਬੰਨੀਓ ਗਏ ਸੀ, ਵਿਰੋਧੀ ਧਿਰ ਵਿੱਚ ਬੈਠੇ ਸੀ, ਉਹਨਾਂ ਨੇ ਇੱਕ ਵੀ ਮਾਮਲਾ ਜਿਹੜਾ ਲੋਕਾਂ ਦਾ ਉਠਾਇਆ ਨਹੀਂ। ਆਹ ਨਰੇਗਾ ਵਾਲੀਆਂ ਬੀਬੀਆਂ ਔਰਤਾਂ ਸਾਡੇ ਨਾਲ ਕੜਕਦੀ ਧੁੱਪ 'ਚ ਫਿਰ ਰਹੀਆਂ ਨੇ, ਇਹਨਾਂ ਨੂੰ ਪੁੱਛ ਕੇ ਦੇਖਿਆ ਜਾ ਸਕਦਾ ਕਿ ਤਿੰਨ ਸੌ ਬਾਈ ਰੁਪਈਏ ਦਿਹਾੜੀ ਹੈ, ਇਹਨਾਂ ਦਾ ਸੌ ਦਿਨ ਦਾ ਕੰਮ ਛੇ ਮਹੀਨਿਆਂ 'ਚ ਪੂਰਾ ਹੋ ਜਾਂਦਾ, ਛੇ ਮਹੀਨੇ ਫੇਰ ਵਿਹਲੇ ਬਹਿੰਦੇ ਨੇਗੇ, ਕੰਮ ਨਹੀਂ ਮਿਲਦੇ ਹੈਗੇ। ਇਸ ਕਰਕੇ ਇਹ ਕੜਕਦੀ ਧੁੱਪ 'ਚ ਵਿੱਚ ਫਿਰ ਰਹੀਆਂ ਨੇ ਵੀ ਗਾਂਧੀ ਸਾਹਿਬ।
ਨਹੀਂ, ਕਿ ਮੈਂ ਇਹ ਸਵਾਲ ਮੇਰਾ ਇਹ ਹੈ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਕਹਿੰਦੇ ਨੇ ਜਾਂ ਪੰਜਾਬ ਦੇ BJP ਦੇ ਆਗੂ ਵੀ ਡਬਲ ਇੰਜਨ ਸਰਕਾਰ BJP ਜੇ ਪੰਜਾਬ 'ਚ ਨਹੀਂ ਆਉਂਦੀ ਤਾਂ ਪੰਜਾਬ ਹੈ ਜਿਹੜਾ ਆਰਥਿਕ ਤੌਰ 'ਤੇ ਟੁੱਟਿਆ ਪਿਆ ਹੈ ਜਾਂ ਬਾਕੀ ਪੱਖਾਂ ਤੋਂ, ਕਹਿੰਦੇ BJP ਆਉਣੀ ਬਹੁਤ ਜ਼ਰੂਰੀ ਹੈ।
ਦੇਖੋ, BJP ਦੇ ਕੋਲੇ ਕੋਈ ਜਾਦੂ ਦੀ ਛੜੀ ਨਹੀਂ ਵੀ ਪੰਜਾਬ ਦੇ ਵਿੱਚ ਡਬਲ ਇੰਜਣ ਦੀ ਸਰਕਾਰ ਲੈ ਕੇ ਆ ਜਾਣਗੇ। ਯੂਪੀ ਦੇ ਵਿੱਚ BJP ਦੀ ਸਰਕਾਰ ਸੀ, ਹਰਿਆਣੇ ਦੇ ਵਿੱਚ BJP ਦੀ ਸਰਕਾਰ ਸੀ, ਹੋਰ ਬਹੁਤ ਸਾਰੀਆਂ ਸਟੇਟਾਂ ਨੇ ਜਿਨ੍ਹਾਂ ਦੇ ਵਿੱਚ BJP ਦੀ ਸਰਕਾਰ ਸੀ। ਉਸ ਸਟੇਟਾਂ ਦਾ ਜੋ ਬੁਰਾ ਹਾਲ BJP ਦੇ ਰਾਜ ਦੇ ਵਿੱਚ ਹੋਇਆ, ਮੈਂ ਉਦਾਹਰਣ ਦੇ ਦਿੰਦਾ। ਯੂਪੀ ਦੇ ਵਿੱਚ ਦਲਿਤ ਲੋਕਾਂ ਦੇ ਉੱਤੇ ਜੋ BJP ਨੇ ਕੀਤਾ, BJP ਦੇ ਰਾਜ 'ਚ ਹੋਇਆ, ਦਲਿਤ ਕੁੜੀਆਂ ਜੇ ਭੱਠੇ ਤੇ ਕੰਮ ਕਰਦੀਆਂ ਨੇ, ਭੱਠਾ ਮਾਲਕ ਤੋਂ ਆਪਣੀ ਮਜ਼ਦੂਰੀ ਮੰਗੀ ਤਾਂ ਉਹਨਾਂ ਨੂੰ ਮਾਰ ਕੇ ਦਰਖਤ ਨਾਲ ਲਟਕਾ ਦੇਣਾ, ਤੇ BJP ਦੇ ਬੰਦੇ ਜਿਹੜੇ ਉਹਨਾਂ ਦੀ ਮਦਦ ਕਰਦੇ ਨੇ ਕਾਤਲਾਂ ਦੀ। ਯੂਪੀ ਦੇ ਵਿੱਚ ਉਹ ਲਖਮੀ ਲਖ ਲਖੀਮਪੁਰ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਕੇ ਕਿਸਾਨਾਂ ਨੂੰ ਸ਼ਹੀਦ ਕਰ ਦੇਣਾ, ਹਾਥਰਸ ਦੇ ਵਿੱਚ ਇੱਕ ਗਰੀਬ ਔਰਤ ਨਾਲ, ਗਰੀਬ ਲੜਕੀ ਨਾਲ ਬਲਾਤ ਕਰਕੇ ਮਾਰ ਦੇਣਾ। ਇਹੋ ਜਿਹਾ ਰਾਜ ਪੰਜਾਬ ਤਾਂ ਚਾਹੁੰਦਾ ਨਹੀਂ। ਪੰਜਾਬ ਦੇ ਲੋਕ ਨੇ ਜਿਹੜੇ ਉਹ ਅਣਖੀ ਕਿਸਮ ਦੇ ਲੋਕ ਨੇ। ਪੰਜਾਬ ਦਾ ਦੇਸ਼ ਦੀ ਆਜ਼ਾਦੀ ਦੇ ਵਿੱਚ, ਉਸ ਤੋਂ ਪਹਿਲਾਂ ਵੀ ਪੰਜਾਬ ਦਾ ਲੜਾਈਆਂ ਦੇ ਵਿੱਚ, ਇਨਸਾਫ ਦੇ ਲਈ ਜੰਗਾਂ ਦੇ ਵਿੱਚ ਬਹੁਤ ਵੱਡਾ ਰੋਲ ਰਿਹਾ। ਇਸ ਕਰਕੇ ਇਹ BJP ਦੀ ਸਰਕਾਰ ਪੰਜਾਬ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ, ਨਹੀਂ ਬਣਨ ਦਿੱਤੀ ਜਾਏਗੀ ਬੀਜੇ ਦੀ BJP ਦੀ ਸਰਕਾਰ। ਪ੍ਰਨੀਤ ਕੌਰ ਦੀ ਸ਼ਾਇਦ ਇਸ ਵਾਰੀ ਜ਼ਮਾਨਤ ਵੀ ਜ਼ਬਤ ਹੋ ਜਾਵੇ। ਇਸ ਕਰਕੇ ਇਸ ਹਲਕੇ ਦੇ ਵਿੱਚ ਡਾਕਟਰ ਗਾਂਧੀ ਜੀ ਅੱਗੇ ਚੱਲ ਰਹੇ ਨੇ। ਘੱਟੋ ਘੱਟ ਡੇਢ ਦੋ ਲੱਖ ਦੇ ਮਾਰਜਨ ਨਾਲ ਡਾਕਟਰ ਗਾਂਧੀ ਜੀ ਜਿੱਤਣਗੇ। ਅਸੀਂ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਪੜ੍ਹੇ ਲਿਖੇ ਨੇ, ਸੰਸਦ ਦੇ ਨਿਯਮਾਂ ਦਾ ਉੱਥੇ ਕਿਹੜੇ ਕਿਹੜੇ ਨਿਯਮ ਦੇ ਤਹਿਤ ਗੱਲ ਕਰਨੀ ਹੈ ਉਹਨਾਂ ਦੀ ਨੌਲੇਜ ਹੈ, ਬੁੱਧੀਜੀਵੀ ਤਬਕੇ ਦੇ ਵਿੱਚੋਂ ਹਰ ਸਮੱਸਿਆ ਦੇ ਬਾਰੇ ਗਿਆਨ ਹੈ, ਕੋਈ ਵੀ ਸਮੱਸਿਆ ਸਾਡੀ ਪੰਜਾਬ ਦੀ ਆ ਉਹਦੇ ਬਾਰੇ ਗਿਆਨ ਹੈ। ਜੇ ਗਿਆਨ ਹੈ ਤਾਂ ਹੀ ਪਾਰਲੀਮੈਂਟ ਦੇ ਵਿੱਚੋਂ ਪਹਿਲਾਂ ਬੋਲੇ ਨੇ, ਤਾਂ ਹੀ ਪਾਰਲੀਮੈਂਟ ਦੇ ਵਿੱਚ ਲੋਕਾਂ ਦੇ ਕੰਮ ਕਰੇ ਨੇ। ਇਸ ਕਰਕੇ ਅਸੀਂ ਜ਼ੋਰ ਪੂਰਾ ਲਾ ਰਹੇ ਹਾਂ ਡਾਕਟਰ ਸਾਹਿਬ ਲਈ ਪ੍ਰਚਾਰ ਕਰਕੇ ਕਿ ਉਹਨਾਂ ਨੂੰ ਜਿਤਾਉਣ ਦੀ ਪੂਰੀ ਪੂਰੀ ਕੋਸ਼ਿਸ਼ ਆ ਜਿਹੜੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ।
ਬੀਬੀਆਂ ਨੇ ਜਿਹੜੀਆਂ, ਬੀਬੀਆਂ ਨੂੰ ਮੈਂ ਕਹੂੰਗਾ, ਤੁਸੀਂ ਜਿਹੜਾ ਇਸ ਢਾਕੜੀ ਧੁੱਪ ਦੇ ਵਿੱਚ ਤੁਸੀਂ ਕਿਉਂ ਮਤਲਬ ਪ੍ਰਚਾਰ ਕਰ ਰਹੇ ਹੋ? ਬਾਕੀ ਵੀ ਹੋਰ ਪਾਰਟੀਆਂ ਨੇ, ਕਿਉਂ Dr Dharamvir Gandhi ਲਈ ਇੰਨੀ ਮਿਹਨਤ ਕਰ ਰਹੇ ਹੋ?
ਦੇਖੋ ਜੀ, ਸਾਨੂੰ ਇਹਨਾਂ ਨੇ ਵਾਅਦਾ ਕੀਤਾ ਗਾ ਵੀ ਅਸੀਂ ਤੁਹਾਡੇ ਨਾਲ ਜਿਹੜੇ ਤੁਹਾਡੇ ਮੰਗਾਂ ਨੇ ਜੀ, ਇਹ ਸਾਡੀਆਂ ਪੂਰੇ ਕੀਤੀਆਂ ਜਾਣਗੀਆਂ ਜੀ। ਦਿਹਾੜੀ ਹੈ ਜਿਹੜੀ ਸਾਡੀ ਦੋ ਸੌ ਇਕਤਾਲੀ ਰੁਪਏ ਦਿੱਤੀ ਜਾਊਗੀ, ਇਕੱਤੀ ਰੁਪਏ ਜੀ, ਚਾਰ ਸੌ ਇਕੱਤੀ ਰੁਪਏ ਜੀ, ਤੇ ਦੋ ਸੌ ਦਿਨ ਵਧਾਇਆ ਜਾਊਗਾ ਜੀ।
ਜੀ
ਅਸੀਂ ਤਾਂ ਕਰਕੇ ਜੀ ਇਹਨਾਂ ਦੇ ਹੱਕ ਵਿੱਚ ਖੜ੍ਹੇ ਹਾਂ। ਅਸੀਂ ਵੋਟਾਂ ਧਰਮਵੀਰ ਗਾਂਧੀ ਨੂੰ ਹੀ ਪਾਉਣੀਆਂ ਨੇ ਜੀ।
ਠੀਕ ਹੈ।
ਤੇ ਦਿਹਾੜੀ ਜਿਹੜੀ ਸਾਡੀ ਅੱਠ ਘੰਟੇ ਹੈ ਜੀ, ਸਾਨੂੰ ਛੇ ਘੰਟੇ ਕੀਤੀ ਜਾਊਗੀ ਜੀ ਸਾਡੀ।
ਅੱਛਾ, ਤੇ ਹੋਰ ਤਾਂ ਕੀ ਮੰਗ ਹੈ ਤੁਹਾਡੀ ਕਿ ਤੁਹਾਨੂੰ ਲੱਗਦਾ ਵੀ ਡਾਕਟਰ ਗਾਂਧੀ ਪੂਰੀ ਕਰਨਗੇ?
ਦੇਖੋ ਜੀ, ਬਾਕੀ ਸਾਰਿਆਂ ਨੂੰ ਇੱਕ ਇੱਕ ਘਰ ਦੇ ਮੈਂਬਰਾਂ ਨੂੰ ਨੌਕਰੀ ਵੀ ਦੇਣਗੇ ਜੀ, ਬਾਕੀ ਗਰੀਬਾਂ ਦੇ ਹੱਕ ਵਿੱਚ ਖੜਨਗੇ ਜੀ ਸਾਡੇ।
ਤੁਸੀਂ ਕਿੰਨਾ ਕੁ ਪ੍ਰਚਾਰ ਹੁਣ ਤੱਕ ਕਰ ਚੁੱਕੇ ਹੋ ਨਾਭੇ ਜਾਂ ਪਿੰਡਾਂ 'ਚ? ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਲੱਗਿਆ ਨੂੰ ਜਿਹੜਾ ਤੁਸੀਂ ਪ੍ਰਚਾਰ ਕਰ ਰਹੇ ਹੋ?
ਸਾਨੂੰ ਪੰਜ ਛੇ ਦਿਨ ਹੋ ਗਏ ਜੀ ਪੂਰਾ।
ਠੀਕ ਹੈ। ਕਿੱਥੇ ਕਿੱਥੇ ਜਾ ਕੇ ਆਏ ਸੀ ਹੁਣ ਤੱਕ?
ਅਤੇ ਅੱਗੇ ਵੀ ਅਸੀਂ ਪੂਰਾ ਸ਼ਹਿਰ ਨਾਭੇ ਦੇ ਵਾਰਡ ਮੁਤਾਬਕ ਬੌੜਾਂ ਗੇਟ, ਲਾਹੌਰਾਂ ਗੇਟ ਅਤੇ ਕੱਲ੍ਹ ਉੱਥੇ ਗਏ ਸੀਗੇ ਪਟਿਆਲਾ, ਜਦੋਂ ਪ੍ਰਿਅੰਕਾ ਗਾਂਧੀ ਜੀ ਆਏ ਸੀਗੇ, ਉੱਥੇ ਚਲੇ ਗਏ ਸੀਗੇ। ਅਤੇ ਬਾਕੀ ਉਸ ਤਰ੍ਹਾਂ ਹੁਣ ਰੋਜ਼ ਦੀ ਰੋਜ਼ ਜਿੰਨੇ ਦਿਨ ਚੱਲੂਗਾ ਪੂਰਾ ਸਾਥ ਦੇਵਾਂਗੇ।
ਕਿਸ ਤਰ੍ਹਾਂ ਦਾ ਹੁੰਗਾਰਾ ਗਦਾਈਆ ਸਾਹਿਬ, ਜਿਹੜੇ ਤੁਸੀਂ ਮਿਲਦੇ ਹੋ ਦੁਕਾਨਦਾਰਾਂ ਨੂੰ, ਆਮ ਲੋਕਾਂ ਨੂੰ, ਕੀ ਕਹਿੰਦੇ ਆ ਤੁਹਾਨੂੰ, ਕਿਹੋ ਜਿਹਾ ਰਿਸਪੌਂਸ ਹੈ?
ਗੁਰਤੇਜ ਜੀ, ਹੰਗਾਰਾ ਇੰਨਾ ਵਧੀਆ ਲੋਕਾਂ ਦਾ, ਜਿਹੜਾ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਸਾਨੂੰ, ਉਹ ਸਾਡੇ ਲਈ ਐਨਰਜੀ ਦਾ ਕੰਮ ਵੀ ਕਰਦਾ। ਇਸ ਕਰਕੇ ਜੇ ਚੰਗਾ ਹੁੰਗਾਰਾ ਅਸੀਂ ਇਸ ਕੜਕਦੀ ਧੁੱਪ ਦੇ ਵਿੱਚ ਦੋ ਵਜੇ ਤੱਕ ਦੇਖੋ ਸਾਡੀਆਂ ਬੀਬੀਆਂ ਤੇ ਹੋਰ ਸਾਥੀ, ਹੋਰ ਟੀਮਾਂ ਜਿਹੜੀਆਂ ਪਿੰਡਾਂ ਦੇ ਵਿੱਚ ਨੇ ਨਰੇਗਾ ਮਜ਼ਦੂਰਾਂ ਦੀਆਂ, ਉਹ ਕੰਮ ਕਰ ਰਹੀਆਂ ਨੇ। ਲੋਕਾਂ ਦੇ ਵੱਲੋਂ ਚੰਗਾ ਹੁੰਗਾਰਾ ਹੀ ਸਾਡੀ ਸਪਿਰਿਟ ਹੈ, ਸਪਿਰਿਟ ਦਾ ਕੰਮ ਕਰਦਾ। ਇਸ ਕਰਕੇ ਨਾਭੇ ਦੇ ਹਲਕੇ ਦੇ ਵਿੱਚੋਂ ਮੈਨੂੰ ਇਹ ਉਮੀਦ ਆ ਵੀ ਗਾਂਧੀ ਜੀ ਸੱਠ ਪੈਂਹਠ ਹਜ਼ਾਰ ਵੋਟ ਲੈ ਕੇ ਜਾਣਗੇ, ਇਸ ਤੋਂ ਘੱਟਦੇ ਨਹੀਂ ਹੈਗੇ।
ਸੋ ਇਹ ਸੀਗੇ ਅ, ਜਿਹੜਾ ਹੈਗਾ Dr Dharamvir Gandhi ਲਈ ਕੜਕਦੀ ਧੁੱਪ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ, ਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਉਮੀਦ ਹੈ ਕਿ Dr Dharamvir Gandhi ਨੇ ਜਿਹੜੇ ਉਹਨਾਂ ਦੀਆਂ ਮੰਗਾਂ ਦਾ ਜਿਹੜਾ ਹੈਗਾ ਹੱਲ ਕਰਨਗੇ। ਸੋ ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਥੂਹੀ ਨੂੰ ਦਿਓ ਇਜਾਜ਼ਤ, ਧੰਨਵਾਦ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿੰਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ। ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।